ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗੁਰਮੇਲ ਸਿੰਘ ਕੁੱਲਰੀਆਂ, 4161 Union Punjab. ਸੋ ਸਾਥੀਓ, ਆਪਾਂ ਅੱਜ ਇੱਥੇ ਦੋ ਮੁੱਦਿਆਂ ਦੀ ਗੱਲ ਕਰਾਂਗੇ। ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਮੈਂ ਕਿ ਹੁਣ ਬਦਲੀਆਂ ਦਾ ਕੰਮ ਰੁਕਿਆ ਹੋਇਆ, ਜਦੋਂ ਵੀ ਚੱਲ ਪਿਆ ਤਾਂ ਆਪਾਂ ਨਾਲ ਦੀ ਨਾਲ ਹੀ ਐਕਟਿਵ ਹੋ ਜਾਣਾ। ਦੋ ਮੁੱਦਿਆਂ ਦੇ ਵਿੱਚੋਂ ਇੱਕ ਮੁੱਦਾ ਬਹੁਤ ਗੰਭੀਰ ਹੈ, ਜਿਸ ਦੇ ਬਾਰੇ ਆਪਾਂ ਸਭ ਤੋਂ ਪਹਿਲੀ ਵਾਰ ਗੱਲ ਕਰਾਂਗੇ। ਕੁਝ ਗੱਲਾਂ ਆਪਾਂ ਇਸ ਦੇ ਵਿੱਚ ਕਰਾਂਗੇ। ਸਾਥੀਓ, ਹੁਣ ਸੋਚ ਲਿਓ ਕਿ ਆਪਾਂ ਧਰਨੇ ਤੇ ਆਉਣਾ ਜਾਂ ਨਹੀਂ ਆਉਣਾ। ਜੇ ਆਉਣਾ ਤਾਂ ਕਿਉਂ ਆਉਣਾ, ਜੇ ਨਹੀਂ ਆਉਣਾ ਤਾਂ ਕਿਉਂ ਨਹੀਂ ਆਉਣਾ? ਇਹ ਦੋਨੇ ਕੁਐਸਚਨ ਤੇ ਇਹਨਾਂ ਦੇ ਆਨਸਰ ਤੁਹਾਨੂੰ ਆਪਣੇ ਆਪ ਪਤਾ ਹੋਣੇ ਚਾਹੀਦੇ ਨੇ। ਤੁਹਾਨੂੰ ਮੈਂ ਪਹਿਲਾਂ ਤਿੰਨ ਚਾਰ ਜਿਹੜੇ ਤੱਥ ਨੇਗੇ ਉਹ ਦੱਸ ਦਿੰਦਾ। ਪਹਿਲਾਂ ਤਾਂ ETT 2 master cadre 3500 ਤੋਂ 4000 ਦੇ ਵਿੱਚ ਪ੍ਰਮੋਸ਼ਨ ਹੋਣ ਜਾ ਰਹੀ ਹੈ ਤੇ ਜਿਹੜੇ ਸਾਥੀ ਕਿ 5 ਸਤੰਬਰ ਨੂੰ ਧਰਨਾ ਲਾਉਣ ਜਾ ਰਹੇ ਨੇਗੇ, ਜੇ ਉਹ 4000 ਪ੍ਰਮੋਸ਼ਨ ਹੋ ਜਾਂਦੀ ਹੈ ਮਾਸਟਰ ਕੇਡਰ ਦੀਆਂ ਪੋਸਟਾਂ ਤੇ, ਜਿਹੜੇ ਸਟੇਸ਼ਨ ਖਾਲੀ ਪਏ ਨੇ, ਤਾਂ ਫਿਰ ਆਪਣੇ ਲਈ ਕਿੰਨੇ ਸਟੇਸ਼ਨ ਬਚਣਗੇ? ਅਗਲੀ ਗੱਲ, 3704 ਵਾਲੇ ਅਧਿਆਪਕ ਸਾਥੀ ਵੀ ਕਾਫੀ ਜ਼ੋਰ ਲਾ ਰਹੇ ਨੇਗੇ ਕਿ ਜਿਹੜੀਆਂ ਐਸਐਸ ਦੀਆਂ ਪੋਸਟਾਂ ਖਾਲੀ ਪਈਆਂ ਨੇਗੀਆਂ, ਉਹਨਾਂ ਉੱਤੇ ਸਾਡੇ ਜਿਹੜੇ ਇੰਗਲਿਸ਼ ਵਾਲੇ ਸਾਥੀ ਨੇਗੇ ਉਹਨਾਂ ਨੂੰ ਜੁਆਇਨ ਕਰਾਇਆ ਜਾਵੇ। 2392 ਵਾਲੇ ਸਾਥੀ ਵੀ ਇਹ ਕੰਮ ਕਰ ਰਹੇ ਨੇ। ਦੇਖੋ ਜੀ, ਹਰ ਇੱਕ ਯੂਨੀਅਨ ਦਾ ਕੰਮ ਹੈਗਾ ਕਿ ਉਹ ਆਪਣੇ ਕੇਡਰ ਨੂੰ ਲੈ ਕੇ ਲੜੇ, ਉਹ ਆਪਣਾ ਫਰਜ਼ ਨਿਭਾ ਰਹੇ ਨੇ। ਹੁਣ ਤੁਸੀਂ ਦੱਸੋ, ਤੁਹਾਡੇ ਵਿੱਚ ਹੀ ਮੈਂ ਆ ਗਿਆ, ਕਿ ਆਪਾਂ ਇਸ ਗੱਲ ਨੂੰ ਲੈ ਕੇ ਕਿੰਨੇ ਕੁ ਚਿੰਤਤ ਹਾਂ ਤੇ ਆਪਾਂ ਨੇ ਇਸ ਨੂੰ ਲੈ ਕੇ ਕੀ ਸੋਚਿਆ, ਕੀ ਐਕਸ਼ਨ ਕੀਤਾ ਤੇ ਕੀ ਪਲਾਨਿੰਗਾਂ ਕੀਤੀਆਂ ਨੇ, ਕਿ ਆਪਾਂ ਸਿਰਫ ਗਰੁੱਪਾਂ ਦੇ ਵਿੱਚ ਹੀ ਵੱਡੇ ਵੱਡੇ ਵਿਦਵਾਨ ਬਣਨ ਦੀ ਕੋਸ਼ਿਸ਼ ਕਰਦੇ ਹਾਂ, ਵੱਡੇ ਵੱਡੇ ਮੈਸੇਜ ਲਿਖਣ ਦੀ ਕੋਸ਼ਿਸ਼ ਕਰਦੇ ਹਾਂ ਤੇ ਜ਼ਮੀਨੀ ਪੱਧਰ ਤੇ ਆ ਕੇ ਆਪਾਂ ਜ਼ੀਰੋ ਹੋ ਜਾਂਦੇ ਹਾਂ। ਸਾਥੀਓ, ਜੇ ਕੁਝ ਇਸ ਤਰ੍ਹਾਂ ਦਾ ਹੋ ਗਿਆ ਤਾਂ ਉਹ ਸਾਥੀ ਦਿਮਾਗ ਦੇ ਵਿੱਚੋਂ ਇਹ ਭੁਲੇਖਾ ਕੱਢ ਦੇਣ ਜਿਹੜੇ ਗਰੁੱਪਾਂ ਦੇ ਵਿੱਚ ਸਮਝਾਉਂਦੇ ਹੁੰਦੇ ਨੇ ਕਿ ਅਗਲੇ ਸਾਲ ਤਾਂ ਆਪਣੀ ਬਦਲੀ ਹੋ ਹੀ ਜਾਣੀ ਹੈਗੀ, ਆਪਾਂ ਐਲੀਜੀਬਲ ਹੋ ਜਾਵਾਂਗੇ। ਐਲੀਜੀਬਲ ਤਾਂ ਹੋ ਜਾਵਾਂਗੇ, ਸਭ ਨੂੰ ਪਤਾ ਹੈ। ਜੇ ਸਟੇਸ਼ਨ ਖਾਲੀ ਹੋਣਗੇ ਤਾਂ ਫਿਰ ਹੀ ਜੁਆਇਨ ਕਰੋਗੇ, ਜੇ ਸਾਰੇ ਸਟੇਸ਼ਨ ਹੀ ਭਰੇ ਹੋਏ ਤਾਂ ਕਿੱਥੇ ਜੁਆਇਨ ਕਰੋਗੇ ਸਾਥੀਓ?
ਮਤਲਬ ਕੀ ਹੈ? ਜਿੱਥੇ ਜੌਬ ਕਰ ਰਹੇ ਹੋ, ਜਾਂ ਤਾਂ ਫਿਰ ਉੱਥੇ ਹੀ ਰਹਿ ਕੇ ਜੌਬ ਕਰਨੀ ਪਊਗੀ, ਜਾਂ ਫਿਰ ਉਸ ਤੋਂ 10-20 ਕਿਲੋਮੀਟਰ ਥੋੜ੍ਹਾ ਮੋਟਾ ਇੱਧਰ ਉੱਧਰ ਜਾ ਸਕਦੇ ਹਾਂ। ਆਪਣੇ ਜ਼ਿਲ੍ਹਿਆਂ ਦੇ ਵਿੱਚ ਜਾਣ ਦਾ ਜਿਹੜਾ ਆਪਾਂ ਸੋਚਿਆ ਹੋਇਆ, ਉਹ ਦਿਮਾਗ 'ਚੋਂ ਕੱਢ ਦਿਓ 4-5 ਸਾਲ। ਇਸ ਕਰਕੇ ਮੈਂ ਕੁਝ ਸਾਥੀ ਉਹ ਵੀ ਦੇਖੇ ਨੇ ਕਿ ਜਿਹੜੇ ਪਹਿਲਾਂ ਤਾਂ ਗਰੁੱਪਾਂ ਦੇ ਵਿੱਚ ਵੱਡੀਆਂ ਵੱਡੀਆਂ ਗੱਲਾਂ ਛੱਡੀ ਜਾਣਗੇ ਕਿ ਧਰਨਾ ਲਾਉਣਾ ਚਾਹੀਦਾ ਹੈ, ਧਰਨਾ ਲਾਉਣਾ ਚਾਹੀਦਾ ਹੈਗਾ, ਪਰ ਜਦੋਂ ਸਾਡੀ ਆਡੀਓ ਜਾਂ ਵੀਡੀਓ ਗਰੁੱਪ ਦੇ ਵਿੱਚ ਆ ਜਾਂਦੀ ਹੈ, ਉਸ ਤੋਂ ਬਾਅਦ ਉਹ ਸਾਇਲੈਂਟ ਹੋ ਜਾਂਦੇ ਨੇ। ਉਹਨਾਂ ਦਾ ਪਤਾ ਨਹੀਂ ਲੱਗਦਾ ਵੀ ਕਿ ਗਰੁੱਪ ਦੇ ਵਿੱਚ ਉਹ ਹੈਗੇ ਨੇ ਵਿਦਵਾਨ ਕਿ ਨਹੀਂ ਹੈਗੇ। ਪਰ ਵੀਡੀਓ ਆਉਣ ਤੋਂ ਬਾਅਦ ਕੁਝ ਸਾਥੀ ਨੇ ਜਿਹੜੇ ਉਹ ਐਕਟਿਵ ਵੀ ਹੁੰਦੇ ਨੇ, ਜਿਹੜੇ ਕਹਿੰਦੇ ਨੇ ਕਿ ਆਪਾਂ ਨੂੰ ਸਭ ਨੂੰ ਰਲ ਕੇ ਇੱਕ ਜੁੱਟ ਹੋ ਕੇ ਲੜਨਾ ਚਾਹੀਦਾ ਹੈ, ਤਾਂ ਜੋ ਆਪਾਂ ਇਸ ਬਦਲੀਆਂ ਦੇ ਵਿੱਚ ਹੀ ਆਪਣੇ ਘਰੇ, ਯਾਨੀ ਕਿ ਆਪਣੇ ਜ਼ਿਲ੍ਹੇ ਦੇ ਵਿੱਚ ਜਾ ਸਕੀਏ। ਕੁਝ ਸਾਥੀ ਤਾਂ ਮੈਂ ਉਹ ਵੀ ਦੇਖੇ ਨੇ ਕਿ ਜਿਹੜੇ ਪੈਸੇ ਚੱਕੀ ਫਿਰਦੇ ਹੁੰਦੇ ਨੇਗੇ, ਕਹਿੰਦੇ ਨੇ ਵੀ ਸਾਡੀ ਬਦਲੀ ਹੋ ਜੇ। ਤੁਸੀਂ ਇੱਕ ਦਿਨ ਧਰਨੇ 'ਤੇ ਨਹੀਂ ਆ ਸਕਦੇ। ਤੁਹਾਡੇ ਤੋਂ ਕਿੰਨੇ ਦਿਨ ਮੰਗੇ ਨੇ ਜੀ ਅਸੀਂ ਨੇ? ਤੁਹਾਡੇ ਤੋਂ ਸਿਰਫ ਇੱਕ ਦਿਨ ਹੀ ਮੰਗਿਆ ਸਾਰਿਆਂ ਤੋਂ ਕਿ ਇੱਕ ਦਿਨ ਆਓ ਤੇ ਆਪਾਂ ਜਿਹੜਾ ਆਪਣਾ ਕੰਮ ਹੈ ਉਹ ਕਰੀਏ। ਪਰ ਸਾਥੀਓ, ਇਹ ਤਾਂ ਸੰਭਵ ਹੈ ਨਾ ਜੇ ਸਾਰੇ ਸਾਥੀ ਆ ਕੇ ਇੱਕ ਝੰਡੇ ਥੱਲੇ ਆ ਕੇ ਲੜਨਗੇ। ਜੇ ਕੁਝ ਕੁ ਸਾਥੀ ਹੀ ਲੜੀ ਜਾ ਰਹੇ ਨੇਗੇ, ਫਿਰ ਉਹਦਾ ਕੀ ਫਾਇਦਾ ਹੈ ਜੀ? ਘੱਟੋ ਘੱਟ ਆਪਣਾ ਇਕੱਠ ਹੈ ਜਿਹੜਾ 1000-1500 ਦੇ ਵਿਚਕਾਰ ਹੋਣਾ ਚਾਹੀਦਾ ਹੈਗਾ। ਫਿਰ ਕਹਿ ਦਿੰਦੇ ਆਪਾਂ 3704 ਵਾਲੇ ਸਾਥੀ ਬਹੁਤ ਐਕਟਿਵ ਨੇ, ਉਹਨਾਂ ਦਾ ਕੇਡਰ ਬਹੁਤ ਐਕਟਿਵ ਹੈ ਜੀ। ਯੂਨੀਅਨ ਦੇ ਨਾਲ ਨਾਲ ਉਹਨਾਂ ਦਾ ਕੇਡਰ ਵੀ ਬਹੁਤ ਜ਼ਿਆਦਾ ਐਕਟਿਵ ਹੈ, ਸਲੂਟ ਹੈ ਜੀ ਉਹਨਾਂ ਨੂੰ। ਪਰ ਆਪਣੀ ਯੂਨੀਅਨ ਐਕਟਿਵ ਹੈ, ਕੇਡਰ ਪੈਸਿਵ ਹੈ, ਕਿਉਂਕਿ ਸਾਰਾ ਕੇਡਰ ਨਹੀਂ ਕਹਿ ਸਕਦੇ, ਕਾਫੀ ਜਿਹੜੇ ਸਾਥੀ ਨੇ ਬਹੁਤ ਐਕਟਿਵ ਵੀ ਹੈਗੇ ਨੇ, ਧਰਨੇ 'ਤੇ ਵੀ ਆਉਂਦੇ ਨੇਗੇ। ਇਸ ਕਰਕੇ ਆਪਾਂ 31 ਅਗਸਤ ਨੂੰ, 31 ਅਗਸਤ ਦਿਨ ਐਤਵਾਰ ਗੰਭੀਰਪੁਰ ਵਿਖੇ ਇਕੱਠੇ ਹੋਣਾ ਹੈ ਜੀ, ਤੇ ਜਿਹੜੀ ਆਪਣੀ ਇਹ ਮੰਗ ਹੈ, ਇਹ ਮਨਵਾ ਕੇ ਹੀ ਵਾਪਸ ਆਉਣਾ ਹੈ। ਸੋ ਸਾਥੀਆਂ ਨੂੰ ਬੇਨਤੀ ਹੈ ਕਿ ਉਸ ਤੋਂ ਪਹਿਲਾਂ ਤੁਸੀਂ ਬਲਾਕਾਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਮੀਟਿੰਗਾਂ ਕਰ ਲਓ, ਜਾਂ ਤੁਸੀਂ ਇੱਕ ਦੂਸਰੇ ਸਾਥੀ ਨਾਲ ਫੋਨ 'ਤੇ ਰਾਬਤਾ ਕਰੋ ਕਿ ਆਪਾਂ ਨੂੰ ਜਾਣਾ ਚਾਹੀਦਾ ਹੈ, ਕਿ ਆਪਣੀ ਇਹ ਸਾਰਿਆਂ ਦਾ ਹੀ ਫਰਜ਼ ਹੈਗਾ ਕਿ ਆਪਾਂ ਨੂੰ ਜਾਣਾ ਚਾਹੀਦਾ ਹੈਗਾ। ਜੇ ਆਪਾਂ ਸਾਰੇ ਜਾਣੇ ਇਕੱਠੇ ਹੋਵਾਂਗੇ ਨਾ, ਤਾਂ ਬਦਲੀ ਹੋਊਗੀ। ਜੇ ਉਹੀ 50-60 ਜਾਣੇ ਧਰਨੇ 'ਤੇ ਗਏ ਤਾਂ ਕੁਛ ਨਹੀਂ ਹੋਣਾ ਸਾਥੀਓ। ਅਤੇ ਬਾਅਦ ਦੇ ਵਿੱਚ ਫਿਰ ਇਹ ਨਾ ਕਹਿਓ ਕਿ ਜੇ ਪਹਿਲਾਂ ਜਾਗ ਜਾਂਦੇ ਤਾਂ ਮਸਲੇ ਹੱਲ ਕਰਵਾ ਲੈਂਦੇ। ਜਦੋਂ ਟਾਈਮ ਲੰਘ ਜੇ, ਫਿਰ ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਇਸ ਕਰਕੇ ਸਾਰੇ ਸਾਥੀਆਂ ਨੂੰ ਬੇਨਤੀ ਹੈ, 31 ਅਗਸਤ ਦਿਨ ਐਤਵਾਰ ਨੂੰ ਗੰਭੀਰਪੁਰ ਵਿਖੇ ਆਪਾਂ ਧਰਨਾ ਲਾਉਣਾ ਹੈ ਜੀ। ਉਸ ਤੋਂ ਅਗਲੀ ਗੱਲ ਸੀਗੀ ਕੇਸਾਂ ਨਾਲ ਸੰਬੰਧਿਤ। ਕੁਝ ਜਾਣਕਾਰੀ ਇਹ ਵੀ ਮਿਲੀ ਹੈ ਕਿ ਕੁਝ ਪਹਿਲਾਂ ਕੇਸ ਲੱਗੇ ਹੋਏ ਸੀਗੇ 4161 ਦੇ, ਜਿਹਦੇ ਵਿੱਚ ਉਹਨਾਂ ਸਾਥੀਆਂ ਦੀ ਤਨਖਾਹ 10,300 ਦੇ ਹਿਸਾਬ ਨਾਲ ਆਈ ਹੈ, ਪਰ ਪਤਾ ਨਹੀਂ ਕਿਉਂ ਉਹ ਇਹ ਗੱਲ ਕੇਡਰ ਨੂੰ ਦੱਸਣਾ ਨਹੀਂ ਚਾਹੁੰਦੇ। ਪਤਾ ਨਹੀਂ ਕੀ ਸੋਚਿਆ ਹੈਗਾ ਉਹਨਾਂ ਨੇ, ਇਹ ਰੱਬ ਨੂੰ ਪਤਾ ਹੈ ਜੀ। ਪਰ ਜੇ ਸਾਡੇ ਕੇਸਾਂ ਦੇ ਵਿੱਚ ਕਿਸੇ ਸਾਥੀ ਦੀ ਸੈਲਰੀ 10,300 ਦੇ ਹਿਸਾਬ ਨਾਲ ਆਈ ਹੁੰਦੀ ਤਾਂ ਅਸੀਂ ਬਿਲਕੁਲ ਸਾਰੇ ਕੇਡਰ ਨੂੰ ਦੱਸਣੀ ਸੀ ਇਹ ਗੱਲ। ਨਾਲੇ ਕੁਛ ਸਾਥੀ ਆਡੀਓ ਪਾਉਂਦੇ ਨੇ ਜੀ ਕਿ ਇਹ ਇਸ ਤਰ੍ਹਾਂ ਨਹੀਂ, ਐਵੇਂ ਹੋ ਜਾਣਾ। ਸਾਥੀਓ, ਸਾਰਿਆਂ ਨੂੰ ਚੰਗੀ ਤਰ੍ਹਾਂ ਪਤਾ ਹੈ ਆਪਾਂ ਨੂੰ ਕਿ ਜਿਹੜੇ ਕੋਰਟ ਦੇ ਫੈਸਲੇ ਨੇ ਨਾ, ਜਿਹੜਾ ਕੋਰਟ ਦਾ ਫੈਸਲਾ ਹੋਊਗਾ ਉਹੀ ਇੰਪਲੀਮੈਂਟ ਹੋਊਗਾ। ਕੋਰਟ ਨੇ ਡਿਪਾਰਟਮੈਂਟ ਨੂੰ ਕਹਿਣਾ ਹੈਗਾ, ਡਿਪਾਰਟਮੈਂਟ ਨੇ ਅੱਗੇ ਜਾ ਕੇ ਆਪਣੇ 'ਤੇ ਉਹ ਅਪਲਾਈ ਕਰਨਾ ਹੈਗਾ। ਇਸ ਕਰਕੇ ਆਪਾਂ ਨੂੰ ਕਿਸੇ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ ਚਾਹੀਦਾ ਅਤੇ ਗਰੁੱਪਾਂ ਦੇ ਵਿੱਚ ਸਾਰਾ ਦਿਨ ਇਹ ਮੈਸੇਜ ਨਹੀਂ ਕਰਨੇ ਚਾਹੀਦੇ ਕਿ 10,300 ਆਊਗੀ ਜਾਂ 38,100। ਇੱਕ ਹਾਸੋਹੀਣੀ ਗੱਲ ਦੇਖੋ, ਕੱਲ੍ਹ ਕੁਝ ਸਾਥੀ ਗਰੁੱਪਾਂ ਦੇ ਵਿੱਚ ਪਤਾ ਕੀ ਕਹਿ ਰਹੇ ਸੀਗੇ? ਕਹਿੰਦਾ ਵੀ 38,100 ਨਾਲ ਜਿਹੜੇ ਬਿੱਲ, ਮਤਲਬ ਕਿ ਜਿਹੜੇ 38,100 ਦੇ ਨਾਲ ਆਪਣੇ ਬੈਟ ਹੋ ਰਹੇ ਨੇਗੇ, ਕਹਿੰਦੇ ਉਹ ਸਹੀ ਨਹੀਂ ਹੈਗਾ। ਕਹਿੰਦੇ ਜਿਹੜੇ 10,300 ਨਾਲ ਹੋ ਰਹੇ ਨੇਗੇ ਉਹ ਸਹੀ ਹੈਗਾ। ਮਤਲਬ ਆਪਾਂ ਉਹ ਕਹਿ ਸਕਦੇ ਹਾਂ ਵੀ ਉਹ ਆਪ ਤਾਂ ਫਸੇ ਹੋਏ ਨੇਗੇ, ਉਹ ਇਹ ਵੀ ਚਾਹੁੰਦੇ ਨੇ ਵੀ ਦੂਜੇ ਹੀ ਫਸਣ। ਇਸ ਕਰਕੇ ਆਪਾਂ ਸਾਰੇ ਪੜ੍ਹੇ ਲਿਖੇ ਹਾਂ ਸਾਥੀਓ, ਤੁਸੀਂ ਮੈਨੂੰ ਇਹ ਦੱਸੋ ਵੀ ਅਮਾਊਂਟ ਹੈ ਜਿਹੜੀ ਉਹ 10,300 ਜ਼ਿਆਦਾ ਹੁੰਦੀ ਹੈ ਕਿ 38,100 ਜ਼ਿਆਦਾ ਹੁੰਦੀ ਹੈ? ਤੁਹਾਨੂੰ ਅੰਡਰ ਪ੍ਰੋਬੇਸ਼ਨ 38,100 ਦੇ ਨਾਲ ਤਨਖਾਹ ਮਿਲਦੀ ਹੈ ਤਾਂ ਬਹੁਤ ਵਧੀਆ ਗੱਲ ਹੈ ਜੀ। ਪਰ ਜਦੋਂ ਪ੍ਰੋਬੇਸ਼ਨ ਕਲੀਅਰ ਹੋ ਗਿਆ ਸਾਥੀਓ, ਯਾਦ ਰੱਖਿਓ, ਤਾਂ 45,400 ਦੇ ਨਾਲ ਹੀ ਜਿਹੜੇ ਬਿੱਲ ਨੇਗੇ ਉਹ ਬਣਨਗੇ। ਇਹ ਮੇਰੀ ਗੱਲ ਯਾਦ ਰੱਖਿਓ ਜੀ, ਕਿਉਂਕਿ 3704 ਵਾਲੇ ਸਾਥੀ ਨੇ ਜਿਹੜੇ, ਉਹਨਾਂ ਨੂੰ ਵੀ 45,400 ਦੇ ਹਿਸਾਬ ਦੇ ਨਾਲ ਹੀ ਬਿੱਲ ਨੇ ਜਿਹੜੇ ਉਹ ਬਣੇ ਨੇਗੇ। ਉਹਨਾਂ ਦੀ ਜਿਹੜੀ ਆਪਾਂ ਗਰੋਸ ਕਹਿ ਸਕਦੇ ਹਾਂ, ਉਹ 69 ਤੋਂ 71,000 ਦੇ ਵਿੱਚ ਆਪਣੀ ਜਾਣੀ ਹੈਗੀ ਤੇ ਜਿਹੜੀ ਇਨ ਹੈਂਡ ਆਪਾਂ ਨੂੰ ਮਿਲਣੀ ਹੈ, ਉਹ 64,000 ਤੇ 65,000 ਦੇ ਵਿੱਚ ਉਹ ਮਿਲਣੀ ਹੈਗੀ ਪ੍ਰੋਬੇਸ਼ਨ ਤੋਂ ਬਾਅਦ। ਸੋ ਸਾਥੀਆਂ ਨੂੰ ਇਹ ਵੀ ਬੇਨਤੀ ਕਰੂੰਗਾ ਕਿ ਕੇਸਾਂ ਨਾਲ ਸੰਬੰਧਿਤ ਆਪਣੀ ਯੂਨੀਅਨ ਦਾ ਸਾਥੀ ਹੈ ਜਿਹੜਾ, ਉਸ ਨੂੰ ਕੇਸਾਂ ਨਾਲ ਸੰਬੰਧਿਤ ਇਹ ਜ਼ਿੰਮੇਵਾਰੀ ਸੰਭਾਈ ਹੋਈ ਹੈਗੀ ਯੂਨੀਅਨ ਵੱਲੋਂ ਕਿ ਉਸ ਨੂੰ ਕੇਸਾਂ ਬਾਰੇ ਵਧੀਆ ਨੌਲੇਜ ਹੈ ਕਿ ਜਿਹੜੀ ਉਹ ਆਡੀਓ ਜਾਂ ਮੈਸੇਜ ਪਾਉਂਦਾ ਹੈ, ਉਸ ਨੂੰ ਧਿਆਨ ਨਾਲ ਸੁਣਿਆ ਜਾਵੇ ਤੇ ਪੜ੍ਹਿਆ ਜਾਵੇ, ਕਿਉਂਕਿ ਤੱਥਾਂ ਦੇ ਆਧਾਰ ਤੇ ਹੀ ਮੈਸੇਜ ਜਾਂ ਆਡੀਓ ਆਉਂਦੀ ਹੈ ਜੀ। ਇਸ ਕਰਕੇ ਇਹ ਚੀਜ਼ਾਂ ਧਿਆਨ ਨਾਲ ਜ਼ਰੂਰ ਦੇਖੀਆਂ ਜਾਣ। ਤੇ ਮੇਰੇ ਯੂਨੀਅਨ ਦੇ ਵਿੱਚ ਜਿਹੜੇ ਸਾਥੀ ਕੰਮ ਕਰ ਰਹੇ ਨੇ, ਸਾਰੇ ਹੀ ਬਹੁਤ ਜ਼ਿਆਦਾ ਵਿਸ਼ਵਾਸਯੋਗ ਨੇ, ਬਹੁਤ ਸੋਹਣਾ ਕੰਮ ਕਰ ਰਹੇ ਨੇਗੇ। ਮੈਂ ਚਾਹੁੰਦਾ ਕਿ ਮੇਰੇ ਸਾਰੇ ਸਾਥੀ ਹੀ ਇਸ ਤਰ੍ਹਾਂ ਐਕਟਿਵ ਹੋਣ। ਤੇ ਬਾਕੀ ਜੀ ਯੂਨੀਅਨਾਂ ਸਿਰਫ ਇੱਕ ਇਸ ਕਰਕੇ ਬਣਦੀਆਂ ਨੇ ਤਾਂ ਕਿ ਉਹ ਕੇਡਰ ਨੂੰ ਸਮੇਂ-ਸਮੇਂ ਤੇ ਆ ਕੇ ਜਾਗਰਤ ਕਰ ਸਕਣ ਤੇ ਗਾਈਡ ਕਰ ਸਕਣ। ਹੋਰ ਯੂਨੀਅਨ ਦਾ ਕੋਈ ਮਕਸਦ ਨਹੀਂ ਹੁੰਦਾ ਜੀ। ਆਪਣੀ ਯੂਨੀਅਨ ਦਾ ਮਕਸਦ ਤਾਂ ਸਿਰਫ ਇਹੀ ਹੈ ਜੀ। ਆਪਾਂ ਹੋਰ ਕਿਸੇ ਬਾਰੇ ਕਮੈਂਟ ਨਹੀਂ ਕਰ ਸਕਦੇ। ਸੋ ਸਾਥੀਓ, ਬੇਨਤੀ ਕਰਦੇ ਹਾਂ, ਤੁਹਾਡੇ ਕੰਨੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਜਿਵੇਂ ਤੁਸੀਂ ਨਾ ਗੰਭੀਰਪੁਰ ਵਿਖੇ ਮਈ 2023 ਦੇ ਵਿੱਚ ਇਕੱਠੇ ਹੋਏ ਸੀਗੇ, ਸਾਰੇ ਸਿਰਫ 31 ਅਗਸਤ ਦਿਨ ਐਤਵਾਰ ਸਾਰੇ ਜਾਣੇ ਇਕੱਠੇ ਹੋ ਜਾਓ, ਮਸਲੇ ਹੱਲ ਕਰਵਾ ਲਾਂਗੇ। ਇਹ ਤੁਹਾਡੇ ਨਾਲ ਵਾਅਦਾ ਕਰਦਾ ਜੀ ਅੱਜ ਮੈਂ। ਜੇਕਰ ਆਪਣਾ ਕੇਡਰ ਇਕੱਠਾ ਹੋ ਕੇ ਆ ਗਿਆ, ਇਹ ਤੁਹਾਡੇ ਨਾਲ ਮੈਂ ਵਾਅਦਾ ਕਰਦਾ ਕਿ ਆਪਾਂ ਜੰਗ ਜਿੱਤ ਕੇ ਆਵਾਂਗੇ ਤੇ ਆਪਣੀ ਬਦਲੀ ਹੈ ਜਿਹੜੀ ਉਹ 110% ਕਲੀਅਰ ਹੈ, ਹੋ ਜਾਣੀ ਹੈਗੀ। ਸੋ ਸਾਥੀਓ, ਇਹ ਆਡੀਓ ਸਾਰੇ ਸਾਥੀਆਂ ਤੱਕ ਪਹੁੰਚਦੀ ਜ਼ਰੂਰ ਕਰ ਦਿਓ, ਕਿਉਂਕਿ ਕਈ ਸਾਥੀ 4161 ਦੇ ਗਰੁੱਪਾਂ ਦੇ ਵਿੱਚ ਨਹੀਂ ਹੈਗੇ, ਜਾਂ ਉਹਨਾਂ ਨੂੰ ਪਰਸਨਲ ਸੈਂਡ ਕਰ ਦਿਓ। ਬਸ ਇੰਨੀ ਕੁ ਜ਼ਿੰਮੇਵਾਰੀ ਜ਼ਰੂਰ ਨਿਭਾ ਦਿਓ। ਧੰਨਵਾਦ।